Punjab ਦੇ ਵਿੱਚ ਪਹਿਲੀ ਵਾਰ ਅਜਿਹਾ ਹੋਣ ਲੱਗਿਆ ਹੈ ਕਿ ਚੰਡੀਗੜ੍ਹ ਤੋਂ ਬਾਹਰ ਵਿਧਾਨ ਸਭਾ ਲੱਗਣ ਜਾ ਰਹੀ ਹੈ। ਸੋ ਦੱਸੀਏ ਕਿ ਅ, ਪਹਿਲੀ ਵਾਰ ਇਹ ਇਤਿਹਾਸ ਦੇ ਵਿੱਚ ਹੋਵੇਗਾ ਅ, ਕਿ Punjab ਦੀ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਨਹੀਂ ਲੱਗੇਗੀ। ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ anandpur ਸਾਹਿਬ ਵਿਖੇ ਅ, ਜੋ ਅ, ਵਿਧਾਨ ਸਭਾ ਲਗਾਉਣ ਦੀ ਪ੍ਰਕਿਰਿਆ ਜੋ ਸ਼ੁਰੂ ਹੋਈ ਹੈ। ਸੋ ਦੱਸੀਏ ਕਿ ਅ, ਜੋ ਅ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਸ਼ਤਾਬਦੀ ਸਮਾਰੋਹ ਨੂੰ ਲੈ ਕੇ ਸ਼੍ਰੀ anandpur ਸਾਹਿਬ ਵਿਖੇ ਅ, ਜੋ ਇਹ ਦਿਹਾੜੇ ਮਨਾਏ ਜਾ ਰਹੇ ਨੇ ਅਤੇ ਇਸ ਦੌਰਾਨ ਜੋ ਕਿ ਅ, ਕਈ ਬੀਤੇ ਲੰਬੇ ਸਮੇਂ ਤੋਂ ਅਟਕਲਾਂ ਲਗਾਈਆਂ ਜਾ ਰਹੀਆਂ ਸਨ ਕਿ ਸੈਸ਼ਨ ਹੈ ਅ, ਸ਼੍ਰੀ anandpur ਸਾਹਿਬ ਦੀ ਪਵਿੱਤਰ ਧਰਤੀ ਵਿਖੇ ਹੀ ਹੋਵੇਗਾ, ਪਰ ਹੁਣ ਦੱਸ ਦਈਏ ਕਿ ਅ, ਜੋ ਐਲਾਨ ਕਰ ਦਿੱਤਾ ਗਿਆ ਵੈ, ਇਸ ਦੇ ਨਾਲ ਨਾਲ ਜੋ ਪੂਰਾ ਪ੍ਰਕਿਰਿਆ ਉਸ ਦੀ ਸ਼ੁਰੂਆਤ ਹੋ ਗਈ ਹੈ, ਯਾਨੀ ਕਿ ਅ, ਜੋ ਅ, ਪੂਰਾ ਮਾਹੌਲ ਹੈ, ਅ, ਪੂਰਾ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਆਪੋਜੀਸ਼ਨ ਦੇ ਬੈਠਣ ਦੀ ਥਾਂ ਅਤੇ ਅ, ਸਪੀਕਰ ਦੇ ਬੈਠਣ ਦੀ ਥਾਂ ਹਰ ਇੱਕ ਚੀਜ਼ ਅ, ਜੋ ਬੰਦੋਬਸਤ ਯਾਨੀ ਕਿ ਅ, ਕਰ ਲਿੱਤੇ ਗਏ ਨੇ। Punjab ਦੇ ਮੁੱਖ ਮੰਤਰੀ ਮਾਨ ਨੇ ਵੀ ਕਿਹਾ ਕਿ ਅ, ਜੋ ਜੋ ਇਹ ਸੈਸ਼ਨ ਹੈ ਇਸ ਦੌਰਾਨ ਵੱਡੇ ਐਲਾਨ ਹੋਣਗੇ ਅਤੇ ਇਸ ਦੌਰਾਨ ਜੋ ਕਿ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅ, ਜੋ ਕਾਰਵਾਈ ਹੈ ਜਿਸ ਤਰ੍ਹਾਂ ਅ, ਚੰਡੀਗੜ੍ਹ ਦੇ ਵਿੱਚ ਹੁੰਦੀ ਹੈ ਵਿਧਾਨ ਸਭਾ 'ਚ, ਉਸੇ ਤਰ੍ਹਾਂ ਹੀ ਪੂਰੀ ਕਾਰਵਾਈ ਹੋਵੇਗੀ ਅਤੇ ਅ, ਅਸਲ ਦੇ ਵਿੱਚ ਹੀ ਇਹ ਵਿਧਾਨ ਸਭਾ ਲੱਗੇਗੀ, ਯਾਨੀ ਕਿ ਇਸ ਦੇ ਵਿੱਚ ਅ, ਵੱਡੇ ਫੈਸਲੇ ਲਿੱਤੇ ਜਾਣਗੇ, ਵਿਚਾਰ ਚਰਚਾ ਹੋਵੇਗੀ, ਓਪੋਜੀਸ਼ਨ ਵੀ ਬੈਠੇਗੀ, ਅ, ਮੌਜੂਦਾ ਸਰਕਾਰ ਦੇ ਵਿਧਾਇਕ ਵੀ ਬੈਠਣਗੇ ਤੇ ਇਸੇ ਨਾਲ ਨਾਲ ਜੋ ਕਿ ਸਪੀਕਰ ਵੀ ਉਸੇ ਤਰੀਕੇ ਨਾਲ ਬੈਠਣਗੇ। ਅ, ਪੂਰੀ ਤਿਆਰੀ ਹੈ ਜੋ ਅ, ਇਸ ਵਕਤ ਮੁਕੰਮਲ ਹੋ ਚੁੱਕੀ ਹੈ। ਸੋ ਦੱਸ ਦਈਏ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅ, ਜੋ ਅ, ਬਲੀਦਾਨ ਦਿਵਸ ਨੂੰ ਦੇਖਦਿਆਂ ਹੋਇਆਂ ਅਤੇ ਉਸ ਦੌਰਾਨ ਕੀਤੇ ਜਾ ਰਹੇ ਅ, ਸਮਾਗਮਾਂ ਦੌਰਾਨ ਜੋ ਕਿ ਇਹ ਵਿਧਾਨ ਸਭਾ ਹੋਵੇਗੀ। ਅ, ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਕਸ਼ਮੀਰੀ ਪੰਡਤਾਂ ਅ, ਤੇ ਧਰਮ ਦੀ ਆਜ਼ਾਦੀ ਦੇ ਲਈ ਜੋ ਇਹ ਅ, ਸ਼ਹਾਦਤ ਦਿੱਤੀ ਸੀ, ਇਹ ਮਹਾਨ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਇਸ ਕੁਰਬਾਨੀ ਨੂੰ ਜੋ ਅ, ਪੂਰੀ ਦੁਨੀਆ ਦੇ ਲਈ ਕੀਤੀ ਸੀ ਅਤੇ ਅ, ਮਨੁੱਖੀ ਅਧਿਕਾਰਾਂ ਦੀ ਆਜ਼ਾਦੀ ਨੂੰ ਦੇਖਦਿਆਂ ਹੋਇਆਂ ਇਹ ਵੱਡਾ ਫੈਸਲਾ ਸੂਬਾ ਸਰਕਾਰ ਦੇ ਵੱਲੋਂ ਰੱਖਿਆ ਗਿਆ ਹੈ। ਅਤੇ ਦੱਸੀਏ ਕਿ ਅ, ਜੋ ਅ, ਇਹ ਸਰਵੋੱਚ ਕੁਰਬਾਨੀਆਂ ਨੇ ਅਤੇ ਇਹ ਅ, ਜੋ ਸ਼ਹਾਦਤਾਂ ਨੇ, ਇਹਨਾਂ ਸ਼ਹਾਦਤਾਂ ਨੂੰ ਅ, ਯਾਦ ਕਰਨ ਦੇ ਲਈ ਅ, ਸੂਬਾ ਸਰਕਾਰ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ ਕਿ ਇਸ ਵਾਰ ਵਿਧਾਨ ਸਭਾ ਸੈਸ਼ਨ ਹੈ ਜੋ ਕਿ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹੀ ਹੋਵੇਗਾ, ਯਾਨੀ ਕਿ ਅ, anandpur ਸਾਹਿਬ ਵਿਖੇ ਹੋਵੇਗਾ। ਸੋ Punjab ਦੇ ਲੋਕ ਵੀ ਇਸ ਫੈਸਲੇ ਨੂੰ ਕਾਫੀ ਜ਼ਿਆਦਾ ਪ੍ਰਸ਼ੰਸਾ ਕਰ ਰਹੇ ਨੇ, ਇਸ ਫੈਸਲੇ ਦੀ ਕਾਫੀ ਜ਼ਿਆਦਾ ਅ, ਜੋ ਕਹਿ ਸਕਦੇ ਹਾਂ ਕਿ ਅ, ਤਾਰੀਫ ਹੋ ਰਹੀ ਹੈ, ਕਿਉਂਕਿ ਅਜਿਹਾ ਫੈਸਲਾ ਇਤਿਹਾਸ ਦੇ ਵਿੱਚ ਪਹਿਲੀ ਵਾਰ ਲਿੱਤਾ ਗਿਆ ਹੈ ਕਿ anandpur ਸਾਹਿਬ ਦੇ ਵਿੱਚ ਜੋ ਵਿਧਾਨ ਸਭਾ ਸੈਸ਼ਨ ਲੱਗਣ ਜਾ ਰਿਹਾ ਹੈ। ਇਸ ਮੌਕੇ ਅ, ਜੋ ਕਿ ਅ, ਸ- ਅ, ਵੱਖ-ਵੱਖ ਸਮਾਗਮ ਵੀ ਹੋਣਗੇ ਅਤੇ ਅ, ਪੂਰੀ Punjab ਕੈਬਨਿਟ ਅਤੇ ਅ, Punjab ਦੇ ਅ, ਸਾਰੇ ਹੀ ਅ, ਜੋ ਵਿਧਾਇਕ ਨੇ ਅਤੇ ਇਸ ਦੇ ਨਾਲ ਨਾਲ ਬਾਕੀ ਸੂਬਿਆਂ ਦੇ ਜੋ ਆਗੂ ਨੇ, ਮੁੱਖ ਮੰਤਰੀ ਨੇ, ਉਹਨਾਂ ਨੂੰ ਵੀ ਨਿਯੋਤਾ ਦਿੱਤਾ ਗਿਆ ਹੈ। ਓਪੋਜੀਸ਼ਨ ਦਾ ਹਰ ਇੱਕ ਲੀਡਰ ਅਤੇ ਅ, ਇਸ ਦੌਰਾਨ ਜੋ ਕਿ ਵੱਡੇ ਵੱਡੇ ਆਗੂ ਅਤੇ ਬਾਕੀ ਧਰਮਾਂ ਦੇ ਆਗੂ, ਹਰ ਇੱਕ ਸ਼ਖਸ ਨੂੰ ਇਹਨਾਂ ਸੰਮੇਲਨਾਂ ਦੇ ਵਿੱਚ ਸ਼ਾਮਲ ਹੋਣ ਦੇ ਲਈ ਲਗਾਤਾਰ ਜੋ ਸੱਦੇ ਦਿੱਤੇ ਗਏ ਸੀ ਅਤੇ ਲੋਕ ਹੁਣ ਸ਼ਾਮਲ ਹੋਣਗੇ। ਸੋ ਇਹ ਜੋ ਸੱਦਣ ਹੈ, ਸਰਕਾਰ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੁਆਰਾ ਦਰਸਾਏ ਗਏ ਧਰਮ ਨਿਰਪੱਖਤਾ, ਵਿਸ਼ਵਵਿਆਪੀ ਭਾਈਚਾਰੇ, ਜੋ ਕਿ ਮਨੁੱਖੀ ਅਧਿਕਾਰ ਆ ਅਤੇ ਇਸ ਮੂਲ ਸਿਧਾਂਤ ਨੇ ਜੋ ਉਹਨਾਂ ਨੂੰ ਉਤਸ਼ਾਹ ਕਰਨ ਦੇ ਲਈ ਇਹ ਵੱਡਾ ਫੈਸਲਾ ਜੋ ਸੂਬਾ ਸਰਕਾਰ ਦੇ ਵੱਲੋਂ ਲਿੱਤਾ ਗਿਆ ਸੀ ਔਰ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਇਹ ਫੈਸਲਾ ਹੈ ਜੋ ਲਿੱਤਾ ਗਿਆ ਵਾ ਔਰ ਪਹਿਲੀ ਵਾਰ ਇਹ ਜੋ ਹੋਣ ਜਾ ਰਿਹਾ ਹੈ ਕਿ Punjab ਦੇ ਇਤਿਹਾਸ 'ਚ ਕਿ ਚੰਡੀਗੜ੍ਹ ਤੋਂ ਬਾਹਰ ਵਿਧਾਨ ਸਭਾ ਦਾ ਇਹ ਸੈਸ਼ਨ ਹੋਣ ਜਾ ਰਿਹਾ ਹੈ। ਅਤੇ ਇਸ ਸੈਸ਼ਨ ਨੂੰ ਜੋ ਕਿ ਖਾਸ ਤੌਰ ਤੇ ਉੱਥੇ ਕਰਨ ਦੀ ਮੇਨ ਵਜ੍ਹਾ ਇਹੀ ਹੈ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਸ਼ਤਾਬਦੀ ਸਮਾਰੋਹ ਨੂੰ ਲੈ ਕੇ ਜੋ ਸਮਾਗਮ ਹੋ ਰਹੇ ਨੇ, ਉਹਨਾਂ ਵਿੱਚ ਸ਼ਿਰਕਤ ਕੀਤੀ ਜਾਵੇ ਅਤੇ ਮਾਰਗਦਰਸ਼ਨ ਹੈ ਜੋ ਗੁਰੂ ਸਾਹਿਬ ਦੁਆਰਾ ਦਿਖਾਏ ਗਏ ਨੇ, ਉਹਨਾਂ ਦੀ ਪਾਲਣਾ ਕੀਤੀ ਜਾਵੇ।